ਇੰਜਨ ਗੇਅਰ ਦੇ ਕਿਵੇਂ ਰਹਿਣਗੇ?
ਵੀਰੇ ਜਮਾ ਰੁਪਈਆ ਚਾਹੇ ਦੋਨੇ ਹੀ ਬਾਹ ਕੇ ਲੈ ਜਾਓ।
ਠੀਕ ਹੈ ਜੀ, ਗਾਰੰਟੀ ਹੈਗੀ ਕਹ ਲਈਏ।
ਹਾਂ, ਗਾਰੰਟੀ। ਆਪਾਂ ਨਾ ਮਾੜਾ ਕਾਗਜ਼ਾਂ ਦਾ ਨਾ ਇੰਜਨ ਗੇਅਰ ਦਾ, ਆਪਾਂ ਮਾੜਾ tractor ਹੀ ਨਹੀਂ ਲੈਂਦੇ। 50,000 ਦਿਓ, ਬਾਕੀ ਲੋਨ ਕਰਵਾ ਦਾਂਗੇ, tractor ਲੈ ਜਾਓ।
ਠੀਕ ਹੈ। ਲੈ ਵੀ 50,000 ਰੁਪਏ ਲਿਆਓ, ਟੌਪ ਵਾਲਾ ਮਾਡਲ ਜਿਹੜਾ ਹੋ ਗਿਆ ਬੰਦ, ਉਹ tractor ਲੈ ਜਾਓ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ ਬਾਈ ਜੀ। ਤੇ ਅੱਜ ਬਾਈ ਬੇਅੰਤ ਕੋਲੇ ਖੜੇ ਆਂਗੇ ਬਾਈ ਜੀ, ਬਹੁਤ ਟਾਈਮ ਬਾਅਦ ਤੋਂ ਬਾਈ ਦੀ ਵੀਡੀਓ ਕਰ ਰਹੇ ਆਂਗੇ ਤੇ ਅੱਜ ਤੁਹਾਨੂੰ ਦੋ tractor ਦਿਖਾਵਾਂਗੇ, ਦੋਵੇਂ ਕੋਕਾ ਪੀਸ ਨੇਗੇ ਤੇ ਬਾਈ ਨਾਲ ਕਰਵਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ ਬੇਅੰਤ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਠੀਕ ਆ ਬਾਈ ਜੀ। ਤੇ ਦੋ tractor ਲੈ ਕੇ ਆਏ ਬਾਈ ਜੀ?
ਦੋ ਲੈ ਕੇ ਆਏ ਜੀ।
ਠੀਕ ਹੈ ਜੀ। ਇੰਜਨ ਗੇਅਰ ਦੇ ਕਿਵੇਂ ਰਹਿਣਗੇ?
ਵੀਰੇ ਜਮਾ ਰੁਪਈਆ ਚਾਹੇ ਦੋਨੇ ਹੀ ਬਾਹ ਕੇ ਲੈ ਜਾਓ।
ਠੀਕ ਹੈ ਜੀ, ਗਾਰੰਟੀ ਹੈਗੀ ਕਹ ਲਈਏ।
ਹਾਂ, ਗਾਰੰਟੀ। ਆਪਾਂ ਨਾ ਮਾੜਾ ਕਾਗਜ਼ਾਂ ਦਾ ਨਾ ਇੰਜਨ ਗੇਅਰ ਦਾ, ਆਪਾਂ ਮਾੜਾ tractor ਹੀ ਨਹੀਂ ਲੈਂਦੇ।
ਠੀਕ ਹੈ, ਜੇ ਲੈਂਦੇ ਨਹੀਂ ਤਾਂ ਵੇਚਦੇ ਵੀ ਨਹੀਂ ਨੇ।
ਹਾਂ।
ਠੀਕ ਹੈ ਬਾਈ ਜੀ। ਤੇ ਨੰਬਰ ਬਾਈ ਜੀ?
9914778741।
ਠੀਕ ਹੈ ਬਾਈ ਜੀ। ਚਲੋ ਵੀ ਵੀਡੀਓ ਸਟਾਰਟ ਕਰਦੇ ਆਂਗੇ ਆਪਾਂ ਪਹਿਲਾਂ ਸਵਰਾਜ 855 ਤੋਂ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਫੁੱਲ ਕੋਕਾ ਪੀਸ ਕਹਿ ਲਈਏ ਨਾ ਬਾਈ ਜੀ।
ਹਾਂ ਵੀਰੇ, ਜਮਾ ਕੋਕਾ ਪੀਸ, ਕੱਲੀ ਕੱਲੀ ਪਰਚੀ ਚਟ ਸਭ ਕੁਝ ਨਾਲ, ਜਿੰਨਾ ਚੱਲਿਆ ਜੈਨੂਅਨ ਚੱਲਿਆ ਵਾ।
ਠੀਕ ਹੈ ਬਾਈ। ਠੀਕ ਹੈ। ਲਓ ਵੀ ਜਿੰਨਾ ਬਾਈ ਕਹਿੰਦਾ ਚੱਲਿਆ ਸਾਰਾ ਜੈਨੂਅਨ tractor ਚੱਲਿਆ, 656 ਘੰਟੇ।
600 ਤੇ 56 ਘੰਟੇ ਚੱਲਿਆ। 56 ਫੁੱਲ।
ਠੀਕ ਹੈ, ਕੰਪਨੀ ਰਿਕਾਰਡ ਚੱਲਿਆ ਬਾਈ ਜੀ।
ਹਾਂ, ਕੰਪਨੀ ਰਿਕਾਰਡ ਵੀਰੇ।
ਠੀਕ ਹੈ ਬਾਈ ਜੀ। ਚਲੋ ਵੀ ਮਿੱਤਰੋ, ਕਹਿ ਲਈਏ ਵਧਾਈਆਂ ਤੇ ਚੱਲਿਆ ਹੋਇਆ tractor ਹੈਗਾ, ਕਹਿ ਲਈਏ ਬੰਪਰ ਵੀ ਨਹੀਂ ਪੇਂਟ ਕਰਵਾਇਆ ਨਾ ਬਾਈ।
ਕੁਛ ਵੀ ਨਹੀਂ ਵੀਰੇ, ਜੋ ਹੈਗਾ ਜੈਨੂਅਨ।
ਠੀਕ ਹੈ। ਲਓ ਵੀ ਬਾਕੀ ਦੇਖ ਸਕਦੇ ਹੋ ਕਿ ਬੰਪਰ ਵੀ ਉਵੇਂ ਦਾ ਉਵੇਂ ਪਿਆ ਹੈਗਾ, ਫਿਰ ਪੇਂਟ ਵੱਜਣ ਲੱਗ ਗਿਆ ਨਾ। ਠੀਕ ਹੈ ਬਾਈ ਜੀ, ਆਲ ਓਰੀਜਨਲ ਹੈਗਾ, ਜਿਵੇਂ ਕੰਪਨੀ ਚੋਂ ਨਿਕਲਿਆ ਬਾਈ ਜੀ, ਬਾਈ ਨੇ ਇਕੱਲਾ ਧੋਤਾ ਹੀ ਕਰੀ ਹੈ ਨਾ।
ਹਾਂ ਫਿਰ ਤਾਂ ਹਾਂ, ਪਾਲਸ ਵੀ ਨਹੀਂ ਮਾਰੀ, ਸ਼ੀਸ਼ੇ ਵਾਂਗੂ ਚਮਕਦਾ ਯਾਰ, ਕੱਲੀਆਂ ਕੱਲੀਆਂ ਦੇਖ, ਚਿੱਟਾਂ ਵਗੈਰਾ ਸਾਰੀਆਂ ਨਾਲ ਨੇ।
ਠੀਕ ਹੈ ਬਾਈ ਜੀ। ਠੀਕ ਠੀਕ ਹੈ ਬਾਈ ਜੀ।
ਠੀਕ ਹੈ।
ਠੀਕ ਹੈ। ਲਓ ਵੀ ਚਿੱਟਾਂ ਵਗੈਰਾ, ਲਓ ਵੀ ਚਿੱਟਾ ਚੁੱਟਾ ਤੇ ਵੀ ਨੰਬਰ ਲਿਖਿਆ ਪਏ ਨੇ ਉਵੇਂ।
ਹਾਂ ਹਾਂ ਹਾਂ, ਸਾਰੀਆਂ ਆਸਿਆ ਕੰਪਨੀ ਦੇ।
ਠੀਕ ਹੈ ਬਾਈ ਜੀ। ਦੋ, ਠੀਕ ਹੈ ਜੀ, ਦੂਜਾ ਮਹੀਨਾ 2022।
ਹਾਂ, ਦੂਜੇ ਮਹੀਨੇ ਦਾ ਨਿਕਲਿਆ ਵਾ।
ਠੀਕ ਹੈ ਜੀ, ਦੂਜੇ ਮਹੀਨੇ ਦਾ ਨਿਕਲਿਆ ਆ। 3 ਸਪੀਡ ਚ ਹੈਗਾ ਨਾ ਬਾਈ ਜੀ?
3 ਸਪੀਡ, 3 ਸਪੀਡ, 16 ਦੇ ਟਾਇਰ।
ਠੀਕ ਹੈ ਜੀ, 16 ਦੇ ਟਾਇਰ। ਠੀਕ ਹੈ ਬਾਈ ਜੀ। ਤੇ ਟਾਇਰ ਕਿਵੇਂ ਰਹਿਣਗੇ ਬਾਈ, ਓਕੇ ਰਹਿਣਗੇ?
ਹਾਂ ਹਾਂ ਵੀਰੇ, ਯਾਰ ਜ਼ਿੰਮੇਵਾਰੀ ਹੈ ਚੀਜ਼ ਦੀ।
ਠੀਕ ਹੈ, ਕੱਟ ਕੁੱਟ ਵਗੈਰਾ ਕਰੇ। ਠੀਕ ਹੈ। ਲਓ ਵੀ ਪੂਰੀ ਫੁੱਲ ਜ਼ਿੰਮੇਵਾਰੀ ਆ। ਠੀਕ ਹੈ ਬਾਈ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ।
ਕੱਲੀ ਖੇਤੀ ਤੇ ਚੱਲਿਆ, ਕਿਸੇ ਮਸ਼ੀਨ ਤੇ, ਕਿਸੇ ਟਰਾਲੀ ਤੇ, ਕਿਸੇ ਉਸ ਤੇ ਨਹੀਂ ਚੱਲਿਆ।
ਠੀਕ ਹੈ ਬਾਈ ਜੀ,
ਹਾਂ, ਯਾਨੀ ਜਿੰਨਾ ਚੱਲਿਆ ਸਿਰਫ ਖੇਤੀ ਤੇ ਚੱਲਿਆ ਹੋਇਆ।
ਖੇਤੀ ਤੇ ਚੱਲਿਆ ਹੋਇਆ ਹੈਗਾ।
ਹਾਂ
ਠੀਕ ਆ ਬਾਈ ਜੀ, ਜਿੰਨਾ ਚੱਲਿਆ ਹੈਗਾ ਕਹਿੰਦਾ ਬਾਈ, ਕਹਿੰਦਾ ਨਾ ਖੇਤੀ ਤੇ ਚੱਲਿਆ ਹੋਇਆ, ਅਲੱਗ ਦੇ ਕਲੱਚ ਵਾਲਾ ਗਿਆ, 3 ਸਪੀਡ ਚ ਆ ਗਿਆ। ਤੇ ਟਾਇਰ ਵੀ ਦਿਖਾ ਦੇ ਬਾਈ, BKT ਦੇ ਮਹਿੰਗੀ ਕੰਪਨੀ ਵਾਲੇ ਟਾਇਰ ਨੇ ਨਾ ਬਾਈ ਜੀ।
ਹਾਂ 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 ਵੀਰੇ,
ਆਮ ਕੰਪਨੀ ਨਾਲੋਂ ਦੂਜੇ ਨਾਲੋਂ 5-7 ਹਜ਼ਾਰ ਰੁਪਏ ਮਹਿੰਗੇ ਹੁੰਦੇ ਨੇਗੇ। ਨਿਕਲ ਨੁਕਲ ਤੁਸੀਂ ਨਟਾਂ ਦੇ ਦੇਖ ਸਕਦੇ ਬਾਈ ਜੀ, ਫੁੱਲ ਓਕੇ ਪਏ ਨੇਗੇ। ਠੀਕ ਹੈ ਬਾਈ ਜੀ। ਜੇ ਗੱਲਬਾਤ ਕਰੀਏ ਬਾਈ ਜੀ ਮਾਡਲ ਦੀ,
2022 ਮਾਡਲ ਆ, PV 13 Sangrur number ਆ, ਫਸਟ ਪਾਰਟੀ ਆ, ਨਗਦ ਕੈਸ਼।
ਪੰਜਾਬ ਨੰਬਰ। ਠੀਕ ਹੈ ਜੀ।
ਹਾਂਜੀ,
ਲਓ ਵੀ ਫਸਟ ਪਾਰਟੀ ਦਾ ਨਗਦ ਕੈਸ਼ ਦਾ ਗਾ। ਬਾਕੀ ਸਕ੍ਰੈਚ ਸਕਰੂਚ ਤੁਸੀਂ ਦੇਖ ਸਕਦੇ ਹੋ, ਕਿਤੇ ਵੀ ਨਹੀਂ ਹੈਗਾ, ਜਿਵੇਂ ਕਹਿ ਲਈਏ ਆਪਾਂ ਕੰਪਨੀ ਚੋਂ ਕਢਵਾ ਲਿਆਂਦਾ।
ਕੰਪਨੀ, ਹਾਂ ਕੰਪਨੀ ਕੰਡੀਸ਼ਨ ਮੰਨ ਹੈ ਹੀ, ਕੰਪਨੀ ਕੰਡੀਸ਼ਨ ਆ ਯਾਰ।
ਠੀਕ ਹੈ ਬਾਈ। ਠੀਕ ਹੈ ਜੀ, ਕੋਈ ਜੱਜ ਨਹੀਂ ਕਰ ਸਕਦਾ ਗਵਾਂਢੀ ਨਾ ਵੀ ਪੁਰਾਣਾ ਲੈ ਕੇ ਆਇਆ ਕੋਈ ਨਵਾਂ।
ਹਾਂ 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 ਹਾਂ, ਇਹ ਗੱਲ ਆ।
ਠੀਕ ਹੈ ਬਾਈ ਜੀ। ਹਾਰ ਪਾ ਕੇ ਦੇ ਦੋਗੇ?
ਹਾਰ ਪਾ ਕੇ ਲਿਆ, ਟਾਈਮ ਨਹੀਂ ਸੀਗਾ ਅੱਜ, ਨਹੀਂ ਪਾ ਕੇ ਲਿਆਉਣਾ ਸੀ।
ਠੀਕ ਹੈ ਜੀ। ਲਓ ਵੀ ਹਾਰ ਵੀ ਬਾਈ ਕਹਿੰਦਾ ਪਾ ਕੇ ਲਿਆਉਣਾ ਸੀਗਾ।
ਹਾਂ,
ਠੀਕ ਹੈ ਬਾਈ ਜੀ। ਜੇ ਗੱਲਬਾਤ ਕਰੀਏ ਡਿਮਾਂਡ ਦੀ ਬਾਈ।
ਡਿਮਾਂਡ ਵੀਰੇ 7,75,000।
ਠੀਕ ਹੈ ਜੀ।
ਹਾਂਜੀ।
ਮੌਕੇ ਤੇ ਬਾਈ?
ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ ਵੀਰੇ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਜੇ ਲੋਨ ਵਗੈਰਾ ਦੀ ਗੱਲ ਬਾਤ ਕਰੀਏ, ਕਿੰਨੇ ਕੁ ਦਾ ਲੋਨ ਹੋ ਜੂ ਬਾਈ ਜੀ ਇਹ ਤੇ?
ਲੋਨ ਕਰਵਾ ਕੇ ਦੇ ਦਾਂਗੇ ਵੀਰੇ। ਵੀਰੇ ਬਸ 50,000 ਦਿਓ, ਬਾਕੀ ਲੋਨ ਕਰਵਾ ਦਾਂਗੇ, tractor ਲੈ ਜਾਓ।
ਠੀਕ ਹੈ ਲਈ ਵੀ 50,000 ਰੁਪਏ ਲਿਆਓ, ਟੌਪ ਵਾਲਾ ਮਾਡਲ ਜਿਹੜਾ ਹੋ ਗਿਆ ਬੰਦ ਉਹ tractor ਲੈ ਜਾਓ, ਬਾਕੀ ਹੈਗਾ ਤੁਹਾਡੇ ਸਿਬਲ ਤੇ ਡਿਪੈਂਡ ਹੈ ਨਾ ਬਾਈ।
ਲੋਨ ਕਰਵਾ ਦਾਂਗੇ। ਹਾਂ, ਬਾਕੀ ਜੇ ਸਿਬਲ ਸਹੀ ਹੋਵੇ ਲੋਨ ਕਰਵਾ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਲਓ ਵੀ ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਹੈ ਕਿ ਜੇ ਤੁਹਾਡਾ ਸਿਬਲ ਸਹੀ ਹੈਗਾ ਤਾਂ ਲੋਨ ਹੋ ਜਾਊਗਾ। ਠੀਕ ਹੈ ਬਾਈ ਜੀ। ਪੁਰਾਣਾ tractor ਕੱਟਿਆ ਜਾਊ ਬਾਈ?
ਹਾਂ, ਪੁਰਾਣਾ tractor ਵੀ ਕੱਟਿਆ ਜਾਊ, ਸਿਬਲ ਸਹੀ ਹੋਵੇ। ਕੋਈ ਇਹ ਨਹੀਂ ਕਹਿੰਦਾ ਵੀ ਹਫ਼ਤੇ ਨੂੰ tractor ਦੇਊ, 10 ਦਿਨਾਂ ਨੂੰ ਦੇਊ। ਸਿਬਲ ਸਹੀ ਹੈ ਤਾਂ tractor ਦਿਓ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ ਬਾਈ, ਲੋਨ ਕਰਵਾਓ, ਨਾਲ ਦੀ ਨਾਲ ਬਾਈ ਤੁਹਾਨੂੰ ਟਾਈ ਅਪ ਕਰਵਾ ਦੇਣਗੇ ਲੋਨ ਵਾਲੇ ਨਾਲ। ਲੋਨ ਕਰਵਾ ਕੇ ਨਾਲ ਦੀ ਨਾਲ ਪੇਮੈਂਟ ਕਰੋ, tractor ਲੈ ਜਾਓ। ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ 60 RX 100 ਵਾਲਾ ਨਾ ਬਾਈ ਜੀ।
60 RX। ਹਾਂਜੀ।
ਠੀਕ ਹੈ ਜੀ। ਆਮ ਮਿੱਡੀ ਸ਼ੋ ਵਾਲਾ ਵੀ ਕਹਿੰਦੇ ਨੇ ਨਾ ਬਾਈ ਜੀ ਇਹਨੂੰ।
ਹਾਂ।
ਠੀਕ ਹੈ ਬਾਈ ਜੀ। ਜੇ ਕੰਡੀਸ਼ਨ ਦੀ ਗੱਲ ਕਰੀਏ ਬਾਈ ਜੀ?
ਕੰਡੀਸ਼ਨ ਵੀਰੇ ਪੂਰੀ ਨਵੀਂ ਕੰਡੀਸ਼ਨ ਆ।
ਠੀਕ ਹੈ ਜੀ।
ਚਾਰੋਂ ਟਾਇਰ ਗੁੱਡੀਅਰ ਦੇ ਦੇਖ ਸਕਦੇ ਹੋ ਵੀ।
ਜਿਹੜੇ ਹਿਸਾਬ ਨਾਲ ਆਪਾਂ ਇਹ tractor ਦਿਖਾਈ ਬਾਈ ਜੀ, ਇੱਧਰਲੇ tractor ਤੇ ਵੀ ਨਿਗਾਹ ਮਰਵਾ ਦੇ, ਆਈ ਤੇ ਵੀ ਨਿਗਾਹ ਮਰਵਾ ਦੇ। ਠੀਕ ਹੈ ਜੀ। ਕੰਡੀਸ਼ਨ ਦੋਨਾਂ ਦੀ ਪੂਰੀ ਸੇਮ ਆ ਨਾ ਬਾਈ ਜੀ, ਫੁੱਲ ਨਵੇਂ tractor ਨੇ ਬਾਈ ਦੋਨੇ ਹੀ।
ਹਾਂ ਹਾਂ, ਨਵੇਂ ਟਾਇਰ ਨੇ ਵੀਰੇ।
ਠੀਕ ਹੈ ਬਾਈ ਜੀ। ਤੇ ਨਵੇਂ ਟਾਇਰ ਨੇ, ਲੈ ਵੀ ਚੈੱਕ ਕਰਵਾ ਦੇ। ਬਿੱਲ ਵਗੈਰਾ ਤਾਂ ਨਹੀਂ ਮਿਲਣਾ ਨਾ ਬਾਈ ਜੀ ਇਹਦਾ?
ਬਿੱਲ ਤਾਂ ਨਹੀਂ ਮਿਲਣਾ ਵੀਰੇ, ਯਾਨੀ ਕਿ ਮਾਲਕ ਨੇ ਪਵਾਏ ਸੀ, ਆਪਾਂ ਲੈਤਾ ਨਹੀਂ ਉਹਨਾਂ ਤੋਂ ਬਿੱਲ, ਇਹ ਕਿਹੜਾ ਆਪਾਂ ਆਪ ਪਵਾਏ ਨੇ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਆ ਬਾਈ ਜੀ। ਲੋ ਵੀ ਦੇਖ ਸਕਦੇ ਹੋ ਕਿ ਚੌਕੜਾ ਟਾਇਰ ਦਾ ਜਮਾ ਨਵਾਂ ਗਾ, ਮੈਨੂੰ ਕਹਿਣਾ ਵੀ ਟਾਇਰਾਂ ਕਨੀ ਤਾਂ ਝਾਕਣ ਦੀ ਲੋੜ ਹੀ ਨਹੀਂ।
ਵੀਰੇ ਯਾਰ ਇੰਜਨ ਗੇਅਰ ਦਾ ਵੀ ਚਾਹੇ ਵਾਹ ਕੇ ਲੈ ਜਾਓ।
ਠੀਕ ਹੈ ਜੀ। ਇੰਜਨ ਗੇਅਰ ਦਾ ਵੀ ਇੰਨਾ ਚੰਗਾ।
ਹਾਂ, ਕੱਲੇ ਟਾਇਰ, ਹਾਂ ਇੰਨਾ ਚੰਗਾ ਵੀ ਚਾਹੇ ਇੰਜਨ ਗੇਅਰ ਦਾ ਵੀ ਵਾਹ ਕੇ ਲੈ ਜਾਓ।
ਠੀਕ ਆ ਬਾਈ ਜੀ।
ਟਾਇਰ ਤਾਂ ਹੈਗੀ ਹੈਗਾ ਜਿਹੜੇ 70-80 ਹਜ਼ਾਰ ਦੇ ਹੈਗੇ ਨੇ।
ਠੀਕ ਆ ਬਾਈ ਜੀ।
ਹਾਂ,
ਠੀਕ ਆ ਬਾਈ ਜੀ। ਬਾਕੀ ਬੈਕ ਸਾਈਡ ਤੋਂ ਜੀ ਬਾਈ ਟੱਚਿੰਗ ਵਗੈਰਾ ਦੀ?
ਬੈਕ ਵੀਰੇ ਕਿਤੇ ਨਹੀਂ, ਦੇਖ ਹੁੱਕ ਵਗੈਰਾ ਸਾਰੇ ਰੀਜਨਲ ਨਹੀਂ, ਵੱਡੀਆਂ ਪਈਆਂ ਹੁੰਦੀਆਂ ਝਾਕ ਇੱਧਰ।
ਠੀਕ ਆ ਬਾਈ ਜੀ।
ਹਾਂ, ਇਹੀ ਚੀਜ਼ਾਂ ਨੇ।
ਦੇਖ ਸਕਦੇ ਹੋ ਬਾਈ ਜੀ, ਜੇ ਆਹ ਚੀਜ਼ਾਂ ਤੇ ਗੱਲਬਾਤ ਕਰੀ ਨਾ, ਇਹ ਚੀਜ਼ਾਂ ਤੇ ਵੀ ਰੰਗ ਪੇਂਟ ਵਾਲਾ ਮਾਰ ਦਿੰਦੇ ਨੇ ਨਾ।
ਹਾਂ ਹਾਂ, ਹੁਣ ਕਮਾਲ, ਹੁਣ ਮਾਰਾ ਮੁੱਲ ਦੇ ਹਿਸਾਬ ਨਾਲ ਜਿੰਨਾ ਕੁ ਲਿਖਾ ਵਾ ਉਨਾ ਕੁ ਲਿਖਾ ਵਾ ਹਨਾ ਹੈਗਾ।
ਠੀਕ ਹੈ ਜੀ। ਠੀਕ ਹੈ, ਫਿਰ ਪੇਂਟ ਵਾਲਾ ਵੱਜਣ ਲੱਗ ਗਿਆ ਕਲਰ ਹੈ ਨਾ।
ਹਾਂ, ਫਿਰ ਪੇਂਟ ਵਾਲਾ ਵੱਜਣ ਲੱਗ ਗਿਆ।
ਠੀਕ ਆ ਬਾਈ ਜੀ।
ਹਾਂ ਹਾਂ, ਰਿਮ ਰਮ ਵੀ ਸੋਹਣੇ ਨੇ,
ਬਾਕੀ ਰਿਮ ਰੂਮ ਵਗੈਰਾ ਦਿਖਾ ਦੇ ਬਾਈ, ਆਲ ਓਰੀਜਨਲ ਹੀ ਨੇਗੇ ਜਿੰਨਾ ਲਿਖਿਆ ਹੋਇਆ ਬਈ ਕਲਰ। ਠੀਕ ਹੈ।
ਵੇਟ ਬੂਟ ਲੱਗੇ ਹੋਏ ਯਾਰ ਆਪਣੀ, ਕੁਛ ਨਹੀਂ ਦੇਖ ਜੋ ਚੀਜ਼ ਹੈਗੀ ਆ ਨਾਲ ਹਨਾ, ਇਹ ਨਹੀਂ ਹੈਗਾ ਵੀ ਪਲਾਸਟਿਕ ਦੇ ਲਾਏ ਵੇ, ਲੋਹੇ ਦੇ ਆ ਜਿਹੜੇ।
ਠੀਕ, ਲੋਹੇ ਦੇ ਵੇਟ ਹੈਗੇ।
ਹਾਂ
ਠੀਕ ਆ ਬਾਈ ਜੀ। ਤੇ ਕਈ ਹੋ ਜਾਂਦਾ ਨਾ ਲਾ ਲਈਏ ਨਾ, ਕੰਮ ਤਾਂ ਆਉਂਦੇ ਨਹੀਂ ਨਾ ਬਾਈ, ਕਈ ਵਾਰ ਰਿਸ਼ਤੇਦਾਰ ਜਾਂ ਕੋਈ ਯਾਰ ਦੋਸਤ ਹੀ ਲੈ ਜਾਂਦਾ ਗਾ।
ਹਾਂ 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 ਹਾਂ, ਆਹ ਸਲੈਂਸਰ ਤੱਕ ਵੀ ਓਰੀਜਨਲ ਨਾਲ ਦਾ ਯਾਰ, ਹੋਰ ਦੱਸ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਤੇ ਨਵੀਂ ਛਾਤਰੀ ਲੱਗੀ ਹੋਈ ਆ ਬਾਈ ਜੀ, 12 ਮਾਡਲ ਆ ਬਾਈ ਜੀ ਹਨਾ।
ਹਾਂ ਹਾਂਜੀ ਹਾਂਜੀ।
ਠੀਕ ਆ ਜੀ। ਤੇ ਇਹਦੀ ਡਿਮਾਂਡ ਹੈਗੀ ਆ ਬਾਈ ਜੀ?
4,10,000 ਰੁਪਏ ਵੀਰੇ।
4 ਲੱਖ ਤੇ 10,000 ਰੁਪਏ।
10,000 ਰੁਪਏ। ਹਾਂ ਹਾਂ ਵੀਰੇ, ਕਰਵਾ ਦਾਂਗੇ।
ਲੋਨ ਹੋ ਜੂ ਬਾਈ ਜੀ ਇਹ ਤੇ? ਠੀਕ ਹੈ ਜੀ, ਲੋਨ ਇਹ ਤੇ ਵੀ ਹੋ ਜੂ, ਪੰਜਾਬ ਨੰਬਰ ਆ ਬਾਈ ਜੀ, ਤੇ ਨਾਮ ਵੀ ਹੋ ਜੂ ਨਾ ਬਾਈ ਜੀ।
ਹਾਂਜੀ,
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
4.10 ਵੀਰੇ।
ਠੀਕ ਹੈ ਜੀ। ਤੇ ਮੌਕੇ ਤੇ ਬਾਈ?
ਮੌਕੇ ਤੇ ਕੋਈ ਗੱਲ ਨਹੀਂ ਵੀਰੇ, ਜ਼ਰੂਰ ਮਾਨਤਾਨ ਕਰਾਂਗੇ।
ਠੀਕ ਹੈ ਜੀ। ਕਿੰਨਾ ਕੁ ਮਾਨਤਾਨ ਹੋਊ ਬਾਈ?
95,000 ਦਾ tractor ਦੇ ਦਾਂਗੇ, 3 ਲੱਖ ਡਿਸਕਾਊਂਟ।
15,000 ਰੁਪਏ ਦਾ ਡਿਸਕਾਊਂਟ ਹੋ ਜੂ। ਠੀਕ ਹੈ ਲਓ ਬਾਈ, ਇਹ ਚੋਂ 15,000 ਰੁਪਏ ਦਾ ਡਿਸਕਾਊਂਟ ਹੋ ਜੂ, ਪੁਰਾਣਾ tractor ਕੱਟਿਆ ਜਾਊਗਾ। ਠੀਕ ਹੈ ਬਾਈ ਜੀ, ਲੋਨ ਹੋ ਜੂਗਾ।
ਐ ਆ ਵੀਰੇ ਯਾਰ, ਲਿਖਣ ਨੂੰ ਤਾਂ ਉਹੀ 4.25 ਲਿਖਦਾ, ਫਿਰ 4 ਲੱਖ ਕਹੀ ਜਾ, ਉਹ ਗੱਲਾਂ ਦਾ ਵੀ ਕੋਈ ਫਾਇਦਾ ਨਹੀਂ, ਪਰ ਨਜਾਇਜ਼ ਲਿਖ ਕੇ ਘਟੀ ਜਾਣਾ, ਠੀਕ ਹੈ ਨਾ?
ਠੀਕ ਹੈ।
ਜਾਇਜ਼ ਰੇਟ ਹੁੰਦੇ ਆਪਣੇ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂ, ਲੋਨ ਵਗੈਰਾ ਕੋਈ ਪੁਰਾਣਾ tractor ਵਿੱਚ ਕਟਾਉਣਾ, ਕੋਈ ਗੱਲ ਨਹੀਂ, ਸਭ ਕੁਝ ਹੋ ਜੂ, ਲੋਨ ਵਗੈਰਾ ਕਰਾ ਕੇ ਦੇ ਦਾਂਗੇ।
ਠੀਕ ਹੈ। ਜੇ ਸਿੱਧਾ tractor ਵੇਚਣਾ ਬਈ ਬੇਅੰਤ, ਸਿੱਧਾ ਵੀ ਖਰੀਦ ਲਓਗੇ?
ਸਿੱਧਾ ਵੀ ਵੀਰੇ ਕੋਈ ਗੱਲ ਨਹੀਂ, ਸਿੱਧਾ ਵੀ ਖਰੀਦ ਲਵਾਂਗੇ। ਜੇ ਕਿਸੇ ਨੇ ਇਕੱਲਾ ਲੋਨ ਕਰਵਾਉਣਾ, ਲੋਨ ਵੀ ਕਰਵਾ ਕੇ ਦੇ ਦਾਂਗੇ ਆਪਾਂ ਤੋਂ ਤਾਂ ਵੀ ਜੋ ਵੀ ਸਹੂਲਤ ਆ ਯਾਰ, ਸਭ ਕੁਝ ਮਿਲੂ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜੇ ਕੋਈ ਹੋਰ tractor ਵੀ ਬਾਈ ਆਪਣੇ ਆਂਢ ਗੁਆਂਢ ਚ ਕਹੀ ਲਈ ਹੈ ਨਾ, ਜਾਂ ਕਿਸੇ ਕੋਲ ਖੜਾ ਹੁੰਦਾਗਾ, ਠੀਕ ਹੈ ਬਾਈ ਜੀ, ਉਹਦੇ ਬਾਰੇ ਵੀ ਜਾਣਕਾਰੀ ਦੇ ਦੋਗੇ?
ਹੂੰ। ਹਾਂ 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 ਹਾਂ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਬਈ ਬੇਅੰਤ, ਗੱਲ ਕਰਕੇ ਵਧੀਆ ਲੱਗਿਆ।
ਹਾਂ, ਓਕੇ ਸਰ, ਓਕੇ ਵੀਰੇ।
ਤੇ ਲਓ ਵੀ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।